ਆਇਆ ਉਹ ਤੋਂ ਸਿੱਧਾ ਆਓ ਸੋਹਣਿਆ ਪੁੱਤ ਕਰੇ ਡੈਡੀ ਨੂੰ ਮਿਸ, ਐਲਬਮ ਤੇਰੀ ਮੇਰਾ ਇੱਕੋ ਹੀ।
ਕੀ ਹਾਲ ਹੈ ਮਿੱਤਰੋ? ਸਵਾਗਤ ਹੈ ਤੁਹਾਡਾ ਸਾਡੇ ਫਸਟ ਵਲੌਗ 'ਚ। ਅੱਜ ਅਸੀਂ ਦੋ ਤਿੰਨ ਕੰਮ ਕਰਨੇ, ਇੱਕ ਟਰੈਕਟਰ ਧੋਣਾ ਤੇ ਇੱਕ ਫਰੰਟ ਟਾਇਰ ਚੇਂਜ ਕਰਨੇ ਨੇ ਤੇ ਇੱਕ ਟਰਾਲਾ ਲੈ ਕੇ ਆਉਣਾ ਸ਼੍ਰੀ ਫਤਿਹਗੜ੍ਹ ਸਾਹਿਬ ਵਾਸਤੇ। ਮਿਲਦੇ ਹਾਂ ਟਰੈਕਟਰ ਧੋ ਕੇ।
ਉਹ ਬੈਟਰੀ ਲੱਗੀ ਵੀ ਐ, ਉਹ ਲੋਕ ਲੱਗਿਆ ਵਾ ਲੋਕ
ਹੋਰ ਨੀਚੇ ਜਾ ਕੇ
ਤੇ ਲੋਕ ਇੱਧਰ ਖਿੱਚਣਾ ਥੱਲੇ ਨੂੰ।
ਲੈ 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 ਪੋਰਤੀ। ਇਹ ਹੈ ਮੇਰੇ ਵੀਰੋ ਬਲੈਕ ਹੀ ਆ ਜੀ। ਫੋਰਮੈਨ ਫੋਰਮੈਨ ਰੱਖਿਆ ਹੋਇਆ ਇਹ ਅਸੀਂ ਚੌੜ ਕਰਦੇ ਹੀ ਮੇਰੇ ਗੱਲ ਤੇ ਪੈਣਾ ਐਵੇਂ। ਦੋ ਮਿੰਟ ਰੁਕੋ, ਆਹ ਦੇਖ ਆ ਗਿਆ ਇਹ ਦੂਜਾ ਫੋਰਮੈਨ। ਇਹਦੋਂ ਅਸੀਂ ਟਰੈਕਟਰ ਸਾਫ਼ ਕਰਾਨੇ ਆ। ਆ ਮੇਰੇ ਵੀਰੋ ਕੀ ਆ ਐਡੀਟਰ।
ਟਰਾਲੀ ਪਾਣ ਚੱਲੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਵਾਸਤੇ, ਤੁਹਾਨੂੰ ਮਿਲਦੇ ਆ ਪਹੁੰਚ ਗਏ ਉੱਥੇ।
ਆਈ ਫਿਰਦੇ ਆ ਵੈਰ ਜੱਟ ਲੱਖ ਵਾਲੀ ਦਾ ਫੋਨ ਆਈ ਜਾਵੇ ਡੇਢ ਫੁੱਟੇ ਲੱਕ ਵਾਲੀ ਦਾ।
ਪਬਲਿਕ ਰਿਐਕਸ਼ਨ ਚੈੱਕ ਕਰੋ।
ਉਹ ਜਦੋਂ ਚਿੱਤ ਕਰੇ ਮਹਿਫਲਾਂ ਸਜਾਉਣ ਦਾ, ਉਹ ਸ਼ੌਂਕੀ ਤੇ ਦਿਲੋਂ ਗੋਲੀਆਂ ਚਲਾਉਣ ਦਾ, ਉਹ ਜਿਹੜਾ ਲੰਮੇ ਉੱਠੇ ਵੇਲੀਆਂ ਨੂੰ ਟੱਕਰ ਦਾ, ਉਹ ਤੂੰ ਲੱਭ ਕੇ ਲਿਆ ਕੋਈ, ਲੱਭ ਕੇ ਲਿਆ ਕੋਈ ਸਾਡੇ ਟੱਕਰ ਦਾ ਨੀ, ਤੂੰ ਲੱਭ ਕੇ ਲਿਆ।
ਲੱਭ ਕੇ ਲਿਆ ਕੋਈ। ਲੈ ਬੰਦ ਕਰ। ਬਾਈ ਆ ਰਿਹਾ ਟਰੈਕਟਰ ਲੈ ਕੇ, ਉਹ ਗੱਲ ਟਾਇਰ ਚੇਂਜ ਕਰ ਲੈਣੇ। ਕਿਦੋਂ ਆਉਂਦੇ? ਕਰੋ ਲੁੱਕ ਚੈੱਕ ਫਿਰ, ਕਰੋ ਲੁੱਕ ਚੈੱਕ। ਹੁਣ ਟਾਇਰ ਚੇਂਜ ਕਰ ਦੇਣੇ, ਬਰਫੀ ਗੁੱਡੀ ਟਾਇਰ ਪਾਵੇਂਗੇ। ਬਾਈ ਆ ਰਿਹਾ ਜੈਕ ਜੁੱਕ ਲੈ ਕੇ, ਬਸ ਜੈਕ ਲਾ ਕੇ ਟਾਇਰ ਚੇਂਜ ਕਰਿਆ। ਉੱਧਰ ਦੇ ਦੂਆ ਬਾਈ ਵੀ ਆ ਰਿਹਾ ਟਰੈਕਟਰ ਵਾਲਾ। ਕੋਈ ਨਹੀਂ ਫਿਰ ਬੈਠ ਜਾ।
ਕਹਿੰਦਾ ਸਿੱਧੂ ਮੂਸੇ ਵਾਲਾ।
ਇਹ ਬਾਈ ਫੋਟੋ ਸ਼ੂਟ ਕਰ ਰਹੇ। ਬਸ ਤਿਆਰੀਆਂ ਪੂਰੀ ਜੋਰਾਂ ਸ਼ੋਰਾਂ ਮਾ ਚੱਲ ਰਹੀਆਂ। ਲੈ ਪਿੱਛੇ ਦੇ ਲੁੱਕ ਚੈੱਕ ਕਰਾਵਾਂ। ਅੱਡਾ ਨੂੰ ਤਾਂ ਲੱਗੀ ਆ। ਇਹ ਬਾਈ ਚਾਹ ਲੈ ਕੇ ਆਇਆ ਤੇ ਉਹ ਆ ਗਿਆ ਸਾਡੇ ਸਾਥੀ। ਹੋਵੇ ਨਾ ਮੌਤ ਨੂੰ ਰਾਣੀ ਟਰੈਕਟਰ ਲੈ ਕੇ ਆਇਆ ਦੇਖ
ਅੱਗੇ ਲਾ ਦੇ ਅੱਗੇ।
ਬਾਈਆਂ ਦਾ ਟਰੈਕਟਰ ਯਾਰ, ਬੈਟਰੀ ਡੈਡ ਦੀ ਰਾਤ। ਆਣ ਦੇ ਆਣ ਦੇ, ਕੱਢ ਲਿਓ ਕੱਢ ਲਿਓ ਕੱਢ ਲਿਓ ਕੱਢ ਲਿਓ। ਪਾਸਾ ਵੱਟ ਜਾ ਸੁੰਦਰੀਏ ਨੀ। ਮੈਂ ਪ੍ਰੈਸ਼ਰ ਨਹੀਂ ਹੈ, ਐਡੇ ਐਡੇ ਟਾਇਰ ਪਾ ਲਏ, ਕਿਆ ਪ੍ਰੈਸ਼ਰ ਹੋਣਾ। ਬਾਈਆਂ ਨੇ ਨੇ ਟਾਇਰ ਪਾਣੇ ਹੁਣ। ਐ ਤਾਂ ਡੋਲਿਆਂ ਮਾ ਜਾਨ ਐ। ਬਾਈਆਂ ਨੇ ਸਲੈਂਸਰ ਕਿੰਨਾ ਘੈਂਟ ਲਾਇਆ ਵਾ। ਬਸ ਠੀਕ ਹੈ, ਟਾਇਰ ਆਪਾਂ ਨੇ ਚੇਂਜ ਕਰਕੇ ਤੇ ਦੂਏ ਟਰੈਕਟਰਾਂ ਪਾ ਦੇਣੇ ਆਪਣੇ ਨੇ। ਲਾ ਲਏ ਦੋਵੇਂ ਟਰੈਕਟਰ, ਜੈਕ ਵਾ ਕਰ ਦੇਣੇ ਚੇਂਜ ਟਾਇਰ। ਖੋਲਦੇ ਖੋਲਦੇ ਬਾਈ ਛੇਤੀ ਛੇਤੀ। ਇਹ ਕਿੱਡੇ ਕਿੱਡੇ ਟਾਇਰ ਪਾ ਰਹੇ ਬਾਈ ਨੂੰ ਸ਼ਰਮ ਨਹੀਂ ਹੈ। ਮੜੇ ਜਿਹੇ ਟਰੈਕਟਰ ਮਾ ਕਿੱਡੇ ਕਿੱਡੇ ਟਾਇਰ ਪਾਏ।
ਬਹਾਵਾ ਜਾਨ ਤੀ ਦੀ ਬਈ ਬਹਾਵਾ।
ਪਿਛਲੇ ਟਾਇਰ ਜਿੱਡਾ ਦਾ ਮੂਹਰੇ ਟਾਇਰ ਪਾ ਲਿਆ। ਹੁਣ ਕਿਆ ਭਗਤ ਕੀ ਜਾਨ ਕੱਢੀ ਪਈ ਤਾਂ ਇਹ ਵਿਚਾਰੀ ਕਾ ਭਗਤ ਦਾ ਛੋਟਾ ਜਿਹਾ ਇੰਜਣ ਹੈ, ਏਡੇ ਏਡੇ ਮਾ ਟਾਇਰ ਪਾ ਲਏ। ਬਾਈਆਂ ਹੱਬਾ ਰੀਜਨਲ ਨਹੀਂ ਦੀਆਂ, ਟਾਇਰ ਨਹੀਂ ਪਏ। ਬਾਈ ਕਹਿ ਰਿਹਾ ਹੁਣ ਚੱਲ ਫਿਰ ਉਹੀ ਪਾ ਲੈ ਜੀਗੇ।
ਇਹ ਵਾਲਾ ਟਰਾਲਾ ਲੈ ਕੇ ਜਾਣਾ। ਤੇ ਬਾਈ ਦਾ ਟਰੈਕਟਰ ਛੱਤੀ ਦੀ ਸਪੈਸ਼ਲ ਐਡੀਸ਼ਨ ਬਾਈ ਨੇ ਐਨ ਢੱਕ ਟੁੱਕ ਕੇ ਖੜਾਇਆ ਹੋਇਆ। ਇਹ ਦੇਖ ਭਲਾਨ ਫਾਰਮ। ਬਾਕੀ ਸਾਡੇ ਵਾਲੇ ਚੋਪਰ ਬਾਹਰ ਖੜੇ ਟਰੈਕਟਰ ਲੈ ਕੇ। ਇਹ ਖੜੇ। ਹਾਂ, ਪਾ ਲੈ ਫਿਰ ਟਰਾਲੀ। ਕਿੰਨਾ ਉਸੀ ਕੇ ਟਰੈਕਟਰ ਗੱਲ ਕੱਢਣੀ ਹੈ। ਇਹ ਕੀ ਕੀ ਆਈਡੀ ਬੋਲ ਰਿਹਾ ਤੇਰੀ ਕਿਆ?
Ashu Singh zero zero eight four.
ਕੋਈ ਫੋਲੋ ਨਾ ਕਰਿਓ, ਬਲੌਕ ਮਾਰੋ।
ਗਾਲਾਂ ਕੱਢੋ ਇਹਨੂੰ ਕਮੈਂਟਾਂ 'ਚ।
ਹਾਂ ਠੀਕ ਹੈ, ਦਿਖਾਈ ਸ਼ਕਲ ਆਪਣੀ।
ਰਹਿਣ ਦੇ।
ਬਾਈ ਨੇ ਅਠਾਰਾਂ ਪ੍ਰੋ ਲਿਆ ਵਾ, ਕਿੱਥੇ?
ਅਠਾਰਾਂ ਬ్రో।
ਐਪਲ ਵਾਲੇ ਨੇ ਗਿਫਟ ਕਰਿਆ ਦਾ। ਦਿਖਾ ਦਾ ਤੇ ਕੱਢ ਕੇ ਯਾਰ। ਯਾਰ ਇੱਕ ਬਾਤ ਕਹਾਂ, ਇੱਕ ਮੈਨੂੰ ਗਿਫਟ ਕਰ ਚੀਜ਼ ਇੱਕ, ਇਹ ਮਾਲਾ ਗਿਫਟ ਕਰ ਦੇ,
ਯਹਾਂ ਦੇ ਯਾ ਲੈ ਯਾਰ,
ਗਿਫਟ ਕਰ ਦੇ, ਮੇਰੇ ਆਪੇ ਹੱਥੋਂ ਪਾ ਦੇ ਲੈ।
ਉਹ ਮੇਰੀ ਹੈ ਯਾਰ, ਮੇਰੇ ਪਾ ਹੋਰ ਪਈ ਘਰਾਂ ਤੇ ਲੈ ਲਈਏ ਯਾਰ।
ਰੋਈ ਜਾ ਪਿੱਟੀਆਂ
ਦੇ ਦੀਏ ਬਾਤ ਉੱਪਰ
ਫਿਰ ਉਹੀ ਜ਼ਿਆਦਾ ਇੱਕ ਮਾਲਾ ਨਹੀਂ ਗਿਫਟ।
ਬਸ।
ਹਾਂ, ਹੱਥ ਮਾ ਪਾ ਕੇ ਜਾ, ਹੱਥ ਮਾ ਪਾ।
ਹੱਥ ਮਾਣੀ ਕੀ ਨਹੀਂ ਤੇਰਾ, ਇਹ ਦੇਖ ਕਿੱਡਾ ਮੋਟਾ ਹੱਥ ਨਿਕਲਿਆ।
ਨਾ ਕੋਈ ਨਹੀਂ ਪਾ।
ਉਹ ਆ ਨਹੀਂ ਰਹੀ ਬਈ।
ਅੱਠ ਨੌ ਪੰਜ।
ਅੜੇ ਹੋਏ ਰਕਾਨੇ ਕੰਮ ਮਿੱਤਰਾਂ ਨੇ ਕੱਢੇ ਆ। ਦਿਖਾਈ ਕੈਮਰਾ। ਲਿਫਟ ਚੱਕੀ ਵੀਰੇ। ਉਹ ਖਿੱਚੋ ਇੱਧਰ ਨੂੰ, ਖਿੱਚੋ ਖਿੱਚੋ ਇੱਧਰ ਨੂੰ ਖਿੱਚੋ। ਗੱਡੀ ਦਾ ਹੋਟ ਬਾਕਸ ਉਹ ਖਿੱਚ ਲੈ।
ਨਹੀਂ ਖਿੱਚੋ, ਜ਼ਿਆਦਾ ਨਹੀਂ ਖਿੱਚਣਾ। ਗੁੱਲਾ ਪਾ ਦੋ, ਨਹੀਂ ਗੁੱਲਾ ਵੀ ਨਹੀਂ ਪੈਂਦਾ। ਜ਼ਿਆਦਾ ਆਉਣ ਦੇ, ਅੱਗੇ ਕਰ।
ਚੱਕੋ ਸਟੈਂਡ। ਚੱਕੀ ਓਏ, ਪਾਈਓ ਪਿੰਨ ਪਾ ਦੇ ਇੱਧਰ ਵਾਲੀ, ਪਰਾਂ ਦੇ ਪਵੇਗੀ ਉਹ ਇੱਧਰ।
ਆ ਓਏ।
ਚੱਲ ਵੀਰੇ ਕਰ ਦੇ ਬੈਕ। ਯਾਰ ਇਹ ਥਾਰੇ ਗੈਸ ਕਰੋ ਇਹ ਕਿੰਨੇ ਫੁੱਟਾ ਟਰਾਲਾ, ਪੰਦਰਾਂ ਕ ਸੋਲਾਂ ਵੀ। ਥੈਲਾ ਥੈਲਾ ਥੈਲਾ। ਇਹ ਛੱਤੀ ਦੀ ਸਾਰਾ ਮਰਿਆ ਜਿਹਾ ਕਰੀ ਯਾਰ ਇੱਧਰ ਨੂੰ। ਉਹ ਬ్రో
ਨਾ ਨਾ ਵੀਰੇ, ਰੱਖ ਜਾਣ ਦੇ, ਜਾਣ ਦੇ, ਇੱਟ ਹੈ, ਜਾਣ ਦੇ, ਇੱਟ ਹੈ। ਇਹਦਾ ਘੂਟੇ ਬਹੁਤ ਹੈ।
ਕੀ ਪਿੱਛੇ ਗਿਆ ਯਾਰ?
ਦੇਖੀ ਪਿੱਛੇ ਕਿਆ। ਇਹ ਕਿੰਨੇ ਫੁੱਟਾ ਟਰਾਲਾ ਵੀਰੇ? ਕੋਈ ਫੁੱਦੂ ਬਣਾਈ ਜਾ ਨਾ। ਚੌਦਾਂ ਫੁੱਟ ਹੀ ਹੈ।
ਯਾਰ
ਕਾਹਦੇ ਯਾਰ, ਸੱਚ ਬੋਲੇ ਕਰਾਂ ਯਾਰ।
ਪੰਦਰਾਂ ਯਾਰ, ਗੁਰਦੁਆਰੇ ਮੈਂ ਜਾਣਾ ਸਾਨੂੰ। ਹੈਂਡਲ ਵੀ ਘਟਾ ਵੀ ਲੈ।
ਊਂਨੋ ਬਹੁਤ ਘੁਟਾ ਉਹਦਾ। ਉਹ ਇੱਕ ਥੈਲਾ ਹੋਰ ਪਿਆ ਪਿੱਛੇ। ਲਿਫਟ ਨਹੀਂ ਘੁਟੇ ਬਹੁਤ ਰਿਹਾ। ਮੀਡੀਅਮ ਆ ਪਾ ਲੈ ਵੀਰੇ, ਉਹ ਮੀਡੀਅਮ ਆ ਪਾ ਲੈ। ਬਹੁਤ ਘੁਟਾ ਹੀ ਵੀਰੇ। ਅੱਗੇ ਲੈ ਲੈ, ਅੱਗੇ ਲੈ ਲੈ, ਪਿੱਛੇ ਦੇਖਿਆ ਕਿਆ ਖਾਲੀ ਮੈਂ ਘੁੱਟ ਰਿਹਾ ਦੱਸ। ਚੱਲ ਚਲੋ ਪਿੱਛੇ। ਐਡਾ ਇੰਨਾ ਸਮੇਂ ਅੱਠ ਲੱਖ ਲਾਇਆ ਹੋਊਗਾ, ਲਾਂਦੇ ਪੰਤਾਲੀ ਵਾਰ ਲਿਆਂਦੇ ਛੇ ਸਿਲੰਡਰ, ਤਿੰਨ ਲੱਖ ਰੁਪਏ ਦਾ ਕਰਦੇ ਫਿੱਟ। ਫਿਰ ਦੇਖੀ ਇੱਕ ਸੌ ਇੱਕ ਸੌ ਅੱਸੀ ਇੱਕ ਸੌ ਅੱਸੀ ਐਚ ਪੀ ਕੱਢਦਾ, ਇੱਕ ਸੌ ਅੱਸੀ ਅੱਸੀ ਐਚ ਪੀ ਕੱਢਦਾ ਤੇਰਾ ਪੰਤਾਲੀ ਪੰਤਾਲੀ ਆ ਜ਼ੋਰ ਮਾਰਦਾ ਇੱਕ ਸੌ ਅੱਸੀ ਐਚ ਪੀ।
क्या हुआ, क्या हुआ, क्या हुआ, क्या हुआ?
ਯੋ ਤੋਂ ਲਿਆ ਅੱਠ ਲੱਖ ਰੁਪਏ ਦਾ ਕੇ।
ਉਹ ਦੇਖ ਲੈ ਪਿੱਛੇ ਦੇ, ਤੂੰ ਟਰਾਲੀ ਕਢਾ ਦੇ, ਬਲੌਗ ਬਾਅਦ ਬਣਾ ਲਈ ਕੋਲ ਵਾਲੀ।
ਉਹ ਨਹੀਂ ਨਹੀਂ, ਹਲੇ ਪ੍ਰੋਟੈਕ ਆਇਆ ਨਵਾਂ, ਪ੍ਰੋਟੈਕ ਲੰਦਾ, ਪ੍ਰੋਟੈਕ ਲੰਦਾ
ਕੌਣ ਕਾ ਹੋਲੈਂਡ ਮਾ ਜਾਣਾ ਹੈ ਮੋੜੀ ਤੇ
ਬਿਨਾ ਮੋਡੀਫਿਕੇਸ਼ਨ ਦੇ ਕੁਝ ਨਹੀਂ ਹੈ। ਉਹ ਖੜਾ ਕੇ ਆ ਜੱਗੇ ਬੋਸ ਪਾ ਇਸ ਨੂੰ।
ਦੇ ਕੇ
ਚੱਲ ਚੱਲ, ਉੱਪਰਾਂ ਦੇਖ।
ਦੇਖ, ਜੱਗੇ ਬੋਸ ਪਾ ਖੜਾ ਕੇ ਆ ਇਸ ਨੂੰ ਤਾਂ ਬਣੇਗਾ। ਯੋ ਇੱਕ ਇੰਟ ਭਰੀ ਟੱਪੀ ਗਈ ਟਰਾਲੀ
ਉਹ ਇੱਕ ਇੰਟ ਨਹੀਂ ਆ, ਪੰਜਾਹ ਮਿੰਟਾਂ ਦੇਖ ਲੈ, ਉੱਪਰਾਂ ਦਿਖਾਈ ਵੀਡੀਓ।
ਉਹਦੇ ਸਾਈਡ ਮਾ।
ਉਹ ਦੇਖ ਲੈ, ਉਹ ਬਾਅਦ
ਉਹ ਹਮੇ ਕਰੀਓ।
ਅੱਛਾ ਅੱਛਾ, ਫਿਰ ਵੀ ਯਾਰ ਇੰਨੇ ਮਤਲਬ ਮੈਂ ਪੰਦਰਾਂ ਟਰਾਲੀਆਂ ਖਾਲੀ ਖਾਲੀ ਟਰਾਲੀ ਨਹੀਂ ਹੋਈ ਦੱਸ।
ਉਹ ਭਾਰੀ ਬਹੁਤ ਹੈ ਉਹ।
ਯੋ ਦੇਖੀ ਸਪੈਸ਼ਲ ਐਡੀਸ਼ਨ ਛੱਤੀ
ਟਰਾਲੀ ਨੂੰ ਨੀ ਧੱਕ ਪਾਰੇ।
ਤੱਕ ਬਾਰਿਆ
ਉੱਥੇ ਤੱਕ ਦੇਖ,
ਇੱਕ ਇੱਕ ਹੀ ਟਰਾਲੀ ਹੈ ਉਹ।
ਦੇਖ ਵੀ ਡਬਲ।
ਇੱਕ ਵਾਰ ਖੱਸੀ।
ਇਹ ਤਾਂ ਬਸ ਹਾਊਸ ਬੈੱਡ ਮੇ ਜਾਣੇ ਜੋਗਾ, ਹੋਰ ਹੀ ਬਸ ਸਵਾਹ ਨਹੀਂ ਉੱਠਦੀ। ਮਾਨੂੰ ਮਾਰਾ ਫੁੱਦੂ ਬਣਾ ਰਿਹਾ। ਚੌਦਾਂ ਫੁੱਟ ਹੀ ਨਹੀਂ ਹੈ। ਮੈਂ ਉਹ ਗੱਡੀ ਕਰਕੇ ਆਵਾਂ। ਆਣ ਦਿਓ, ਆਣ ਦਿਓ। ਯੋ ਬਾਈ ਕੀ ਬਲੈਰੋ ਹੈ ਉਹ ਕੀ ਜੀ ਕਾ ਜੀ ਕੀ ਆਪਾਂ ਨੇ ਟਰਾਲੀ ਲੈ ਕੇ ਆਣੀ। ਭੈਣ
ਰੁਕ ਜਾ ਬਾਈ। ਦੇਖਿਆ ਫਿਰ ਅੱਜ ਬਸ ਉਨੱਤੀ ਤਰੀਕ ਨੂੰ ਅਸੀਂ ਤੁਰ ਜਾਣਾ ਸ੍ਰੀ ਫ਼ਤਹਿਗੜ੍ਹ ਸਾਹਿਬ ਵਾਸਤੇ, ਯਾਤਰਾ ਸ੍ਰੀ ਫ਼ਤਹਿਗੜ੍ਹ ਸਾਹਿਬ। ਟਰਾਲੀ ਅੱਜ ਤਿਆਰ ਕਰ ਦਿੰਦੇ ਨੇ, ਟਰਾਲੀ ਕਰ ਲੈਣੀ ਅੱਜ ਤਿਆਰ। ਗੱਡੀ ਲੋਕ ਹੋ ਗਈ। ਬਾਈ ਦੇ ਟਰੈਕਟਰ ਨਾਲ ਗੱਡੀ ਦੀ ਚਾਬੀ ਨਾਲ ਸਟਾਰਟ ਕਰਤਾ। ਆਣ ਦੇ ਵੀਰ,
ਲੱਗੀ ਲੱਗੀ
ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਪੂਰਾ ਕਟਿੰਗ ਕਰ ਲੈ, ਪੂਰਾ ਕੱਟ ਦੇ ਪੂਰਾ, ਮੁੜਦੀ ਨਹੀਂ। ਉਹ ਟਰੈਕਟਰ ਪਿੱਛੇ ਨੂੰ ਕਰ। ਨਾ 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 ਨਾ,
ਟਰੈਕਟਰ ਪਿੱਛੇ ਨੂੰ ਕਰਦੇ, ਧੱਕਾ ਲਾ ਕੇ ਕਰਦੀ ਨੂੰ ਅੱਗੇ ਹੋ ਗਿਆ।
ਮੈਂ ਕਰ ਦਿਆ।
ਭੈਣ ਚੋ ਗੱਡੀ ਵਾਲੀ ਚਾਬੀ ਲੱਗੀ ਸੀ।
ਲੈ ਕਰ ਇਹਨੂੰ ਪਿੱਛੇ ਨੂੰ, ਮੈਂ ਦਿਖਾਵਾਂ ਉਹ ਨਾਟ ਗਿਆ ਨਾ।
ਸਟਾਰਟ ਨਹੀਂ ਹੋਇਆ।
ਹਾਂ, ਹੋ ਗਿਆ।
ਸਟਾਰਟ ਨਹੀਂ ਹੋਇਆ।
ਥਾਰੇ ਬਾਈ ਦੀ ਕਿਹਨੇ ਕੱਢੀ ਫਿਰ?
ਮੈਂ ਕਹਾਂ ਚਲ, ਮੈਂ ਤਾਂ ਬੈਠੇ ਨਹੀਂ ਉੱਪਰ ਵੀ ਗੇਰ ਕਿਤਨਾ।
ਰਹਿਣ ਦੇ, ਰੇਸ ਨਾ ਦੇ, ਕਰ ਪਿੱਛੇ ਨੂੰ। ਲੈ ਉਹ ਦੇ ਦੇ। ਬਸ ਨਿਕਲ ਗਿਆ। ਲਿਆਓ ਪਰਾਂ ਪਰਾਂ ਹੋ।
ਬਾਈ ਟਰਾਲੀ ਪਾਣ ਲੱਗੇ ਆ, ਬਾਕੀ ਤੁਹਾਨੂੰ ਮਿਲਦੇ ਆ ਟਰਾਲੀ ਪਾ ਕੇ। ਉਹ ਬਾਈ ਅੱਗੇ ਟਰਾਲੀ ਲੈ ਕੇ ਜਾ ਰਿਹਾ। ਬਦਲ ਟਰੈਕਟਰ 'ਚ ਪਾ ਕੇ ਟਰਾਲੀ ਅੱਗੇ ਜਾ ਕੇ ਮਿਲਦੇ ਆ ਰੋਡ ਤੇ। ਵੀ
ਮੈਂ ਚਾਬੀ ਬਾਈ ਘੁੰਮ ਰਿਹਾ।
ਆਪਾਂ ਪਹੁੰਚ ਗਏ ਆ ਬਨੂੜ ਸ਼ਹਿਰ 'ਚ। ਮਿਲਦੇ ਆ ਘਰ ਜਾ ਕੇ, ਫਿਰ ਟਰਾਲੇ ਤੇ ਛੱਤ ਪਾਣੀ ਪਾਉਂਦੇ ਆ।
ਉਸ ਥਾਂ ਤੇ ਸਿਰ ਝੁਕਦਾ ਲਈ ਸੀ ਮੋਹਰਾਂ ਜੜੀ ਵਿਛਾ ਕੇ, ਦੀਵਾਨ ਟੋਡਰ ਮਨ ਸੂਰਾ।
ਟਰਾਲੀ ਪਾ ਲਏ, ਸ਼ਹਿਰ ਮਾ ਰੁਕੇ ਤੇ ਬਾਕੀ ਹੁਣ ਟਰਾਲੀ ਟਰਾਲੀ ਚੈੱਕ ਕਰਾਵਾਂ। ਚੌਦਾਂ ਫੁੱਟ ਹੀ ਆ ਯਾਰ ਟਰਾਲੀ, ਛੋਟੀ ਮਿਲ ਗਈ, ਬੜਾ ਟਰਾਲਾ ਮਿਲਿਆ ਨਹੀਂ। ਰਿਸ਼ਤੇਦਾਰਾਂ ਵਾਲਾ ਵੀ ਲੰਗਰ ਮੈਂ ਆਣਾ ਉੱਥੇ ਸ੍ਰੀ ਫ਼ਤਹਿਗੜ੍ਹ ਸਾਹਿਬ। ਤੇ ਬਾਕੀ ਹੁਣ ਘਰ ਜਾ ਕੇ ਟਰਾਲੀ ਪਛਾਤੀ ਉੱਤੇ ਪਾਵਾਂ ਤੇ ਇਵਾਂ ਲੱਦਣੇ ਪਹਿਲਾਂ ਆਪਾਂ ਨੇ ਪਰਾਲੀ ਵਾਲੇ ਉਹ ਗੱਦੇ ਜਿਹੇ ਆ ਜਿਹੜੇ, ਬਾਕੀ ਹਾਲੇ ਨਵੇਂ ਗੱਦੇ ਵੀ ਲੈ ਕੇ ਆਣੇ। ਟਰਾਲੀ ਉਹ ਪਲਾਨ ਫਾਰਮ ਓ
ਇਹ ਕੁੜੀ ਆ ਗਈ ਤੈਨੂੰ ਦੇਖ ਕੇ।
ਟਰਾਲੀ ਲੈ ਆਏ ਸੀਗੇ ਤੇ ਘਰਾਂ ਜਾ ਕੇ ਛੱਤ ਘਰਾਂ ਜਾ ਕੇ ਛਾਤੀ ਛੁੱਤ ਪਾਉਂਦੇ, ਫਿਰ ਤੁਹਾਨੂੰ ਅੱਗੇ ਦਿਖਾਵੇਂ ਆ। ਸਾਡੇ ਸਾਡੇ ਨਾਲ ਦੇ ਮੁੰਡੇ ਨੇ ਕਰਿਆ ਹੋਇਆ ਸਪਲੈਂਡਰ ਤਿਆਰ, ਕਰੋ ਚੈੱਕ। ਲਾਈਟਾਂ ਹੀ ਲਾਈਟਾਂ। ਤੇ ਅਸੀਂ ਚੱਲੇ ਨੇ ਨਵੀਂ ਤਰਪਾਲ ਲੈਣਾ। ਤਰਪਾਲ ਲੈਣੀ ਦੁਕਾਨ ਪਰ ਰੁਕ, ਪੈਸੇ ਫੜ ਲਿਆ ਮੈਂ ਜਾ ਕੇ। ਮਿਲਦੇ ਆ ਪਹੁੰਚ ਕੇ ਖੇਤਾਂ ਵਿੱਚ। ਤੇ ਉਹ ਵੱਜ ਰਿਹਾ ਸੁਹਾਗਾ ਉੱਥੇ।
ਹਾਂ।
ਕਹਿੰਦੇ ਤਰਪਾਲ ਲੈਣੀ ਚੌਦਾਂ ਫੁੱਟੀ ਟਰਾਲੀ ਵਾਲੀ ਕਿੱਡੀ ਕਿੰਨੇ ਕੁ ਤੱਕ ਕੀ ਆ ਜਾਏਗੀ?
ਟੈਂ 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 ਟੈਂ। ਉਹ ਦੇਖ ਉੱਪਰ ਤਰਪਾਲਾਂ
ਕਿੰਨੇ ਬਾਈ ਕਿੰਨੇ ਕੀ ਪਈਆਂ?
ਬਾਹਰਲੇ ਬੜੀਆਂ ਨੇ ਸਾਰੀਆਂ, ਦੇਖ ਲੈ ਤਾਰ ਤੋਂ ਤਰ੍ਹਾਂ ਰੱਖ ਲੈ ਜਿਹੜੀ ਚਾਹੀਦੀ ਤੈਨੂੰ। ਦੇਖ ਦੇਖ ਕਿਹੜੀ ਤਰਨੀ ਤੂੰ।
ਨਹੀਂ ਯਾਰ, ਤਰਪਾਲ ਲੈ ਲਈ ਸੀ, ਮਿਲਦੇ ਆ ਘਰ ਪਹੁੰਚ ਕੇ।
ਕਿਆ ਫੁੱਦੂ ਕੋ ਮੁੜ ਗਈ ਚਨੇ ਤੇਰਾ ਰਸਾ ਨਹੀਂ।
ਰੱਸਾ ਨਹੀਂ ਕਦੀ ਵੱਢਿਆ, ਫੁੱਦੂ ਕੰਮ ਦਾ ਬਹੁਤ ਕਰੇ ਨਾ, ਨਵੇਂ ਰੱਸਾ ਵੱਢਦੇ ਆ। ਦੇਖ ਇੱਕ ਹੀ ਉਹ ਸਲਾਹ ਦੇ ਸਲਾਹਕਾਰ
ਲਓ ਵੀ ਆ ਜਾਏਗਾ, ਐਸਟੀਮੇਟ ਲਾਇਆ ਵੀ ਪੂਰਾ ਆ ਜਾਏਗਾ। ਆਦਮਾ ਦੇ ਵੜਦੇ ਆ ਬਾਈ ਜੀ ਨੇ।
ਹੋਰ।
ਇੱਧਰ ਹੀ।
ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ, ਕੱਲ੍ਹ ਨੂੰ ਨਵਾਂ ਵਲੋਗ ਲੈ ਕੇ ਆਵਾਂਗੇ। Okay bye.